ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਦਿਨ ਪੂਰੇ ਦੇਸ਼ ਅਤੇ ਵਿਦੇਸ਼ ਤੇ ਲੋਕ ਸ਼ਰਧਾ ਤੇਤਸ਼ਾ ਨਾਲ ਮਨਾਉਂਦੇ ਨੇ। ਉੱਥੇ ਹੀ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ ਤਾਂ ਇੱਥੇ ਸ਼ਹੀਦ ਗਾਂਸ ਗੁਰਦੁਆਰਾ ਸਾਹਿਬ ਵਿੱਚ ਸੰਗਤਾਂ ਵੱਲੋਂ ਬੁਖਰੇ ਢਾਂਗ ਦੇ ਨਾਲ ਗੁਰਪੁਰਬ ਮਨਾਇਆ ਜਾਂਦਾ ਹੈ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰੰਗ-ਬਰੰਗੇ ਫੁੱਲਾਂ ਦਾ ਸਜਾਵਟ ਕੀਤੀ ਜਾਂਦੀ ਹੈ, ਉੱਥੇ ਹੀ ਸਿੰਘ ਸੰਗਤਾਂ ਵੱਲੋਂ ਆਪਣੇ ਢਾਂਗ ਦੇ ਨਾਲ ਗੁਰੂ ਸਾਹਿਬ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਅੰਮ੍ਰਿਤਸਰ ਦੇ ਸੁਲਤਾਨ ਵਿੰਡ ਰੋਡ ਤੇ ਇੱਕ ਨੌਜਵਾਨ ਵੱਲੋਂ 600 ਪੌਂਡ ਦਾ ਕੇਕ ਤਿਆਰ ਕੀਤਾ ਗਿਆ ਜੋ ਕਿ 12 ਵਜੇ ਕੱਟਿਆ ਗਿਆ। ਦੱਸ ਦਈਏ ਉਸ ਵੱਲੋਂ ਇਹ ਕੇਕ ਦੀ ਸ਼ੁਰੂਆਤ 100 ਪੌਂਡ ਤੋਂ ਕੀਤੀ ਗਈ ਸੀ ਪਰ ਲਗਾਤਾਰ ਇਹ ਕੇਕ ਵੱਧਦਾ ਜਾ ਰਿਹਾ ਤੇ ਅੱਜ ਇਹ 600 ਪੌਂਡ ਦਾ ਕੇਕ ਤਿਆਰ ਕੀਤਾ ਗਿਆ। ਹੋ ਗਿਆ ਦੂਰ ਦੂਰ ਤੋਂ ਲੋਕ ਸ਼ਹੀਦਗੰਜ ਸਾਹਿਬ ਗੁਰਦੁਆਰੇ ਵਿੱਚ ਨਮਸਤਕ ਹੋ ਕੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਨ ਨੇ ਤੇ ਸ਼ਰਦਾਲੋਪੇ ਟੰਗ ਦੇ ਨਾਲ ਅਣੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੀ ਰਾਤ ਅਨੰਦ ਦਿਨ ਮਨਾ ਰਹੇ ਨੇ। ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਹੋ ਰਈਏ ਜੀ ਤੁਹਾਡੀ ਜੈ ਜੈਕਾਰ ਹੋ ਰਈਏ ਜੀ ਤੁਹਾਡੀ ਜੈ ਜੈਕਾਰ ਜੈ ਜੈਕਾਰ ਤੁਹਾਡੀ ਜੈ ਜੈਕਾਰ ਜੈ ਜੈਕਾਰ ਤੁਹਾਡੀ ਜੈ ਜੈਕਾਰ ਹੋ ਰਹੀ ਐ ਜੀ ਤੁਹਾਡੀ ਜੈ ਜੈਕਾਰ ਹੋ ਰਹੀ ਐ ਜੀ ਤੁਹਾਡੀ ਜੈ ਜੈਕਾਰ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਸਭ ਨੂੰ ਵਧਾਈ ਹੋਵੇ ਬਾਬਾ ਦੀ ਪਸੀng ਜੀਆ ਬੋਲੇ ਸੋਨਣਾ ਚਾਰਪਰੀ ਸਾਸਿਕਾ ਤੇ ਸਾਡੇ ਗੁਰੂ ਧੰਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਵਸ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁ ਮੁਬਾਰਕਾਂ ਤੇ ਇਹ ਹਰ ਸਾਲ ਵੀਰ ਸਖਤ ਦੀ ਮਦਦ ਦੇ ਨਾਲ ਜਿਹੜਾ ਕੇਕ ਤਿਆਰ ਕਰਕੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਲੈ ਕੇ ਚਰਨਾਂ ਦੇ ਵਿੱਚ ਉਹਨਾਂ ਨਾਲ ਉੱਥੇ ਅਰਦਾਸ ਕਰਕੇ ਜਿਹੜਾ ਕੇਕ ਜਿਹੜਾ ਸ਼ਕਤ ਵਿੱਚ ਵਰਤਾਇਆ ਜਾਂਦਾ ਇਹ ਬਹੁਤ ਵਧੀਆ ਪ੍ਰਾਣਾ ਕਈ ਸਾਲਾਂ ਤੋਂ ਚੱਲ ਰਿਹਾ ਤੇ ਪਰਮਾਤਮਾ ਕਰੇ ਅੱਗੇ ਤੋਂ ਵੀ ਇਸੇ ਤਰ੍ਹਾਂ ਚੱਲਦਾ ਰਹੇ। ਆ ਤੁਸੀਂ ਹਰ ਵਾਰ ਸਪੈਸ਼ਲ ਟਰਾਲੀ ਲੈ ਕੇ ਆਉਂਦੇ ਜੀ ਪਿੰਡ ਤੋਂ ਇਸ ਕੇਕ ਦੇ ਲਈ। ਬੈਗਰ ਜੀ ਨੇ ਸੇਵਾ ਲਈ ਹੈ ਜੀ ਉਹ ਨਿਭਾ ਰਹੇ ਆ। ਜਦੋਂ ਤੱਕ ਨਿਭਾਵਾਂਗੇ ਜਦੋਂ ਤੱਕ ਉਹਨਾਂ ਦਾ ਹੁਕਮ ਹੋਊਗਾ ਜੀ। ਹਾਂ ਹੋਰ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਜੀ ਅੱਜ ਤੁਸੀਂ ਤੈਨੂੰ ਲੈ ਕੇ ਆਜ ਦੇ ਦਿਨ ਲੈ ਕੇ ਹੁਣ ਇਹ ਤੁਹਾਨੂੰ ਦੇਖਣ ਨੂੰ ਮਿਲੇਗਾ ਜੀ ਊਠ ਘੋੜੇ ਕਈ ਤਰ੍ਹਾਂ ਦੇ ਜਿਹੜੇ ਆਪਾਂ ਪੈਰ ਆਵੇ ਲੈ ਕੇ ਆਪਾਂ ਖੁਸ਼ੀ ਨਾਲ ਲੈ ਕੇ ਆਪਾਂ ਸੰਗਤ ਜਿਹੜੀ ਜਾਂਦੀ ਹੈ ਗੁਰੂ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਜੀ ਬਿਲਕੁਲ ਬਿਲਕੁਲ ਹੋਰ ਸਮੇਂ ਦੇ ਵਿੱਚ ਵੀ ਕੀਤਾ ਜਾਏਗਾ ਜੀ ਜੀ ਬਿਲਕੁਲ ਬਿਲਕੁਲ ਇਸੇ ਤਰ੍ਹਾਂ ਜੇ ਓਦੀ ਕਿਰਪਾ ਰਹੇਗੀ ਤੇ ਸਾਰਾ ਕੁਝ ਹੋਏਗਾ ਜੀ ਰੋਟੀ ਠੀਕ ਹੈ ਜੀ ਆਵਾਜ਼ ਜੀ ਅੱਤਨਾ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰੂਪੁਰ ਦੀਆਂ ਸਭ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਅੱਜ ਜਿਹੜਾ ਮਨੂ ਵੀਰ ਵੱਲੋਂ ਕੇਕ ਦਾ ਕਿਤਨਾਂ ਦਾ 600 ਪੌਂਡ ਦਾ ਕੇਕ ਆ ਔਰ ਇਹ ਕੇਕ ਜਿਹੜਾ ਕੀ ਅੰਮ੍ਰਿਤਸਰ ਦਾ ਇੱਕ ਖੇਚ ਦਾ ਕੇਂਦਰ ਹੁੰਦਾ ਹੁਣ ਪੂਰੀ ਦੂਰੋਂ ਦੂਰੋਂ ਸੰਗਤ ਆਉਂਦੀ ਆ ਕੇਕ ਨਾਲ ਸੈਲਫੀਆਂ ਔਰ ਫੋਟੋਆਂ ਇਹ ਕੇਕ ਦੀ ਕਹਾਣੀ ਹੈ ਕਿ ਸਟਾਰਟਿੰਗ ਅੰਮ੍ਰਿਤਸਰ ਤੋਂ ਇਸ ਵੀਰ ਨੇ ਸ਼ੁਰੂ ਕੀਤੀ ਇੱਕ 50 ਪੌਂਡ ਤੋਂ ਸ਼ੁਰੂ ਹੋ ਕੇ ਅੱਜ 600 ਪੌਂਡ ਤੱਕ ਆਇਆ ਪਰ ਇਹ ਕੇਕ ਦੀ ਇੱਕ ਖਾਸੀ ਦਾ ਜਦੋਂ ਅਸੀਂ ਆ ਬਾਬਾ ਦੀਪ ਸਿੰਘ ਦੇ ਗੁਰੂ ਘਰ ਖੜਨਾ ਇਹ ਨਗਰ ਕੀਰਨ ਦੇ ਰੂਪ ਚ ਲੱਗੇ ਜਾਣਾ ਤੇ ਗੱਤਕਾ ਸਾਹਿਬ ਆਪਣੇ ਘੋੜੇ ਹਾਥੀ ਹੋਰ ਮਤਲਬ ਜਿਤਨਾ ਵੀ ਮਤਲਬ ਕਲਚਰ ਜੋ ਕਰਦਾ ਡਾ ਕਲਚਰ ਹਾਂਜੀ ਉਹਨਾਂ ਦੇ ਹਿਸਾਬ ਨਾਲ ਲੱਗੇ ਔਰ ਡਰਾਈ ਫਰੂਟ ਵਾਲਾ ਕੇਕ ਬਹੁਤ ਆਸਥਾ ਵਾ ਕਿ ਸਾਡੀ ਦੇਕਾਤ ਨਹੀਂ ਕੋਈ ਬਾਬਾ ਜੀ ਦੇ ਤੁਸੀਂ ਦੇਖਦੇ ਫਿਰ ਵੀ ਤੇਲ ਫੁੱਲ ਜੋ ਵੀ ਹੈ ਨਹੀਂ ਹਰ ਸਾਲ ਵੀਰ ਆਪਣਾ ਗੁਸਵੰਧ ਪਾ ਕੇ ਕਰਦਾ ਔਰ ਵੇਖੋ ਤੁਸੀਂ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਭ ਸੈਲਫੀਆਂ ਔਰ ਲੈ ਰਹੇ ਸ਼ਰਧਾ ਵਾ ਜੀ ਵੀ ਆਸਥਾ ਜਿਹਨਾਂ ਜੁੜੀ ਹੈ ਲੰਗਰ ਬੜੇ ਤਰ੍ਹਾਂ ਦੇ ਨੇਕਾ ਹੀ ਲੰਗਰ ਲੱਗਦੇ ਆ ਕੋਈ ਡਰਾਈ ਫਰੂਟ ਜਿਹਦੀ ਸ਼ਰਧਾ ਜਿਤਨਾ ਉਤਰਾਂ ਉਤਰਾਂ ਦਾ ਵੀਰ ਦੀ ਸ਼ਦਾ ਕੇਕ ਦੀ ਆ ਕੇਕ ਦੀ ਸ਼ਦਾ ਮਤਲਬ ਹਰ ਸਾਲ ਇਸੇ ਤਰ੍ਹਾਂ ਹੀ ਇਹ